ਜਿਸ ਇਕੱਠ ਦੇ ਵਿੱਚ ਇੱਕ ਰੱਬ ਜੀ ਦੀ ਗੱਲ ਹੁੰਦੀ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਦ੍ਰਿੜ ਕਰਵਾਇਆ ਜਾਂਦਾ ਹੈ, ਜਿੱਥੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੀ ਗੱਲ ਹੁੰਦੀ ਹੈ, ਉੱਥੇ ਕੀ ਹੈ ਜੀ? ਸਤ ਸੰਗਤ ਆ। ਭਾਈ ਗੁਰਦਾਸ ਜੀ ਕਹਿਣ ਲੱਗੇ ਵੀ ਭਲਿਓ ਯਾਦ ਰੱਖਿਓ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ। ਬਾਬੇ ਨੇ ਕੀ ਕਰ ਲਿਆ ਜੀ? ਭੇਖ ਬਣਾਇਆ, ਇੱਕ ਡਰੈਸ ਧਾਰਨ ਕੀਤੀ। ਗੌਰ ਕਰਨਾ, ਮੈਂ ਵਿੱਚੋਂ ਇੱਕ ਗੱਲ ਕਹਿੰਦਾ ਹੀ ਜਾਵਾਂ। ਸਤਿਗੁਰੂ ਨੇ ਇਹ ਡਿਸੀਜਨ ਲੈ ਲਿਆ ਵੀ ਮੈਂ ਹੁਣ ਲੋਕਾਂ ਨੂੰ ਤਾਰਨ ਵਾਸਤੇ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਲੋਕਾਈ ਦੇ ਵਿੱਚ ਸੱਚ ਦਾ ਪ੍ਰਚਾਰ ਹੋ ਸਕੇ। ਸਤਿਗੁਰੂ ਨੇ ਕੀ ਕੀਤਾ? ਇੱਕ ਡਰੈਸ ਪਹਿਨੀ। ਕੀ ਪਹਿਨ ਲਈ ਜੀ? ਇੱਕ ਰਿਲੀਜੀਅਸ ਡਰੈਸ ਨੂੰ ਗੁਰੂ ਸਾਹਿਬ ਨੇ ਧਾਰਨ ਕਰ ਲਿਆ। ਐਗਜ਼ਾਮਪਲ ਦੇ ਤੌਰ ਤੇ ਜਿਵੇਂ ਦਾਸ ਬੈਠਾ ਸਟੇਜ ਦੇ ਉੱਤੇ, ਆਪ ਜੀ ਵਿਚਕਾਰ ਸੰਗਤ BHai ji ਵੀ ਕਰ ਰਹੇ ਨੇ, ਇਹਨਾਂ ਦੀ ਵੀ ਡਰੈਸ ਹੈ। ਹੁਣ ਤੁਸੀਂ ਵੀ ਪੈਂਟ ਕਮੀਜ਼ਾਂ ਪਾ ਕੇ ਬੈਠੇ ਆ, ਗੌਰ ਕਰਿਓ। ਪਰ ਕਿਤੇ ਥੋੜਾ ਜਿਹਾ ਵਿਚਾਰਨ ਦੀ ਲੋੜ ਹੈ ਵੀ ਗੁਰੂ ਨੇ ਅਸਲ 'ਚ ਕਿਹੜੀ ਡਰੈਸ ਨੂੰ ਮਾਨਤਾ ਦਿੱਤੀ ਹੈ। ਆ ਵਿੱਚੋਂ ਰੁਕ ਕੇ ਮੈਂ ਗੱਲ ਲੈਣ ਲੱਗਾ, ਕਿਉਂਕਿ ਭਾਈ ਗੁਰਦਾਸ ਜੀ ਦੇ ਬੋਲ ਵਿੱਚ ਆ ਰਹੇ ਨੇ, ਬਾਬੇ ਭੇਖ ਬਣਾਇਆ। ਬਾਬੇ ਨੇ ਕੀ ਕੀਤਾ ਜੀ? ਇੱਕ ਭੇਖ, ਇੱਕ ਨਵਾਂ ਪਹਿਰਾਵਾ ਬਣਾਇਆ। ਕਿਉਂ ਬਣਾਇਆ? ਇੱਕ ਤੇ ਨਵਾਂ ਜਿਹੜਾ ਵੱਖਰਾ ਪਹਿਰਾਵਾ ਆ, ਉਹ ਤੁਹਾਡੀ ਵੱਖਰੀ ਹੋਂਦ ਨੂੰ ਪੈਦਾ ਕਰ ਦਿੰਦਾ ਹੈ। ਅੱਗੇ ਆਪਾਂ ਜਾ ਕੇ ਹੁਣ ਦੇਖਾਂਗੇ, ਗੁਰੂ ਨਾਨਕ ਸਾਹਿਬ ਹਰਿਦੁਆਰ ਗਏ, ਜਗਨਨਾਥਪੁਰੀ ਗਏ, ਜੋਗੀਆਂ ਵਿੱਚ ਗਏ, ਫਿਰ ਮਹਾਰਾਜ ਗੋਰਖਨਾਥ ਦੇ ਕੋਲ ਜਾਂਦੇ ਨੇ, ਬੜੇ ਬੜੀ ਦੂਰ ਤੱਕ ਜਾਂਦੇ ਨੇ। ਉੱਥੇ ਜਾ ਕੇ ਇੱਕ ਆਗੂ ਦੀ ਤਰ੍ਹਾਂ ਡਰੈਸ ਪਹਿਨ ਕੇ ਸਤਿਗੁਰੂ ਬਹਿੰਦੇ ਨੇ। ਔਰ ਯਾਦ ਰੱਖਣਾ, ਗੁਰੂ ਸਾਹਿਬ ਨੇ ਆਪਣਾ ਡਰੈਸ ਪਹਿਨਣ ਦਾ ਕਾਰਨ ਇਹ ਨਹੀਂ ਦਿੱਤਾ ਵੀ ਜਿਹੜਾ ਬੰਦਾ ਚਿੱਟੇ ਕੱਪੜੇ ਪਹਿਨ ਲਵੇ ਉਹਨੂੰ ਆਪਾਂ ਲੇਬਲ ਲਾ ਦਈਏ ਵੀ ਇਹ ਬੰਦਾ ਜੀ ਬਹੁਤ ਵੱਡਾ ਧਾਰਮਿਕ ਆ। ਮੈਂ ਆਪਣੇ ਉੱਤੋਂ ਗੱਲ ਕਰਦੇ ਹਾਂ, ਕਿਸੇ ਦੀ ਤੇ ਮੈਂ ਕੀ ਕਰਨੀ ਹੈ। ਗੁਰੂ ਨੇ ਬੜਾ ਸਾਨੂੰ ਸੁਚੇਤ ਕੀਤਾ ਹੈ। ਉਹ ਗੁਰੂ ਦਿਆ ਸਿੱਖਾ, ਕਿਤੇ ਮਤਾਂ ਕਹੀਂ ਵੀ ਜਿਹਨੇ ਚਿੱਟੇ ਕੱਪੜੇ ਪਹਿਨੇ ਅੰਦਰੋਂ ਵੀ ਚਿੱਟਾ ਹੋਏਗਾ। ਕਿਤੇ ਬਾਹਰੀ ਤੌਰ ਤੇ ਤੂੰ ਡਰੈਸ ਦੇਖ ਲਵੇਂ ਬਾਬਿਆਂ ਦੀ ਜਾਂ BHai ji ਦੀ, ਤੇ ਤੂੰ ਲੇਬਲ ਲਾ ਦੇਵੇਂ ਵੀ ਇਹ ਬੜਾ ਵਧੀਆ ਪਰਸਨ ਹੈ। ਗੁਰੂ ਤੁਹਾਨੂੰ ਸੁਚੇਤ ਕਰਦਾ ਹੈ। ਆ ਬੇਨਤੀ ਕਰਦੇ ਹਾਂ ਜੀ ਮੈਂ, ਸਾਰੇ ਜਾਣੇ ਤੁਸੀਂ ਨਾਲ ਬੋਲਣਾ। ਆ ਬੋਲੋ ਜੀ ਸਾਰੇ ਜਾਣੇ ਚਿੱਟੇ, ਬੋਲੋ ਜੀ ਭੈਣੋ ਸਾਰੇ ਜਾਣੇ, ਵੀਰੋ ਆਪ ਵੀ ਬੋਲੋ ਚਿੱਟੇ। ਚਿੱਟੇ ਮਤਲਬ ਵਾਈਟ, ਜਿਹੜੇ ਆਪ ਮੈਂ ਵੀ ਪਹਿਨ ਕੇ ਬੈਠਾ। ਫਿਰ ਬੋਲੋ ਚਿੱਟੇ ਜਿਨਕੇ ਕੱਪੜੇ, ਕੱਪੜੇ ਮਤਲਬ ਕਲੋਥਸ ਜਿਹੜੇ ਅਸੀਂ ਪਹਿਨ ਕੇ ਬੈਠੇ ਹਾਂ। ਫਿਰ ਬੋਲੋ ਚਿੱਟੇ ਜਿਨਕੇ ਕੱਪੜੇ, ਜਿਨ੍ਹਾਂ ਦੇ ਚਿੱਟੇ ਕੱਪੜੇ ਨੇ, ਜਿਨ੍ਹਾਂ ਨੇ ਸਮਝ ਲਿਆ ਵੀ ਮੈਂ ਚਿੱਟੇ ਕੱਪੜੇ ਪਹਿਨ ਲਏ ਆ, ਜਿਹਨੇ ਕਾਲਾ ਪਹਿਨਿਆ ਉਹ ਕੀ ਹੈ? ਉਹ ਧਾਰਮਿਕ ਨਹੀਂ ਹੈਗਾ। ਮੈਂ ਚਿੱਟੇ ਪਹਿਨ ਲਏ, ਇਸ ਕਰਕੇ ਮੈਂ ਕੀ ਹਾਂ? ਮੈਂ ਧਾਰਮਿਕ ਪੁਰਸ਼ ਹੋ ਗਿਆ। ਗੁਰੂ ਕਹਿੰਦੇ ਵੀ ਚਿੱਟੇ ਜਿਨਕੇ ਕੱਪੜੇ, ਮਹਾਰਾਜ ਕਹਿੰਦੇ ਜਰਾ ਗੌਰ ਨਾਲ ਉਤਰੋ ਵਿੱਚ ਨੂੰ, ਮੈਲੇ ਚਿੱਤ ਕਠੋਰ।
ਉਹਨਾਂ ਦੇ ਚਿੱਤ ਤਾਂ ਅੰਦਰੋਂ ਕੀ ਨੇ, ਮੈਲੇ ਨੇ ਨਾ। ਕੀ ਗੱਲ ਹੋ ਗਈ ਵੀ ਮੈਂ ਬਾਹਰੋਂ ਚਿੱਟੇ ਕੱਪੜੇ ਪਹਿਨ ਲਏ ਤੇ ਮੈਂ ਡਿਕਲੇਅਰ ਕਰ ਦਿੱਤਾ ਵੀ ਲਓ ਜੀ, I am religious person. ਨਹੀਂ ਨਹੀਂ, ਤੇਰੀ ਧਾਰਮਿਕਤਾ ਦੀ ਨਿਸ਼ਾਨੀ ਬਾਹਰ ਦਾ ਪਹਿਰਾਵਾ ਨਹੀਂ, ਤੇਰਾ ਸੁਭਾਅ ਆ, ਤੇਰਾ ਨੇਚਰ ਆ। ਤੇਰਾ ਕੀ ਹੈ? ਤੇਰਾ ਨੇਚਰ, ਤੇਰਾ ਬਿਹੇਵ, ਤੇਰਾ ਉੱਠਣਾ ਬੈਠਣਾ, ਤੇਰੀ ਜ਼ੁਬਾਨ ਚੋਂ ਝਲਕਦਾ ਵੀ ਤੂੰ ਕਿੱਡਾ ਕੁ ਵੱਡਾ ਧਾਰਮਿਕ ਬੰਦਾ ਹੈ। ਬਾਬੇ ਨੇ ਭੇਖ ਬਣਾਇਆ, ਲੇਕਿਨ ਗੌਰ ਕਰਿਓ, ਬਾਬੇ ਨੇ ਉਹਨੂੰ ਇਹ ਗੱਲ ਨਹੀਂ ਕਹੀ ਵੀ ਲਓ ਆਹੀ ਧਾਰਮਿਕਤਾ ਆ। ਮੈਨੂੰ ਮਾਫ ਕਰਨਾ, ਮੈਂ ਹੱਥ ਜੋੜਦਾ ਬੇਨਤੀ ਕਰਦਾ ਜਾਵਾਂ, ਅਸੀਂ ਅੱਜ ਪਹਿਰਾਵੇ ਤੋਂ ਬਹੁਤ ਪ੍ਰਭਾਵਿਤ ਹੋ ਗਏ ਹਾਂ। ਜਿੰਨੀ ਅੱਜ ਸਾਡੀ ਭੋਲੀ ਕੌਮ ਪਹਿਰਾਵੇ ਤੋਂ ਪ੍ਰਭਾਵਿਤ ਆ ਨਾ, ਉਨਾ ਕੋਈ ਹੋਰ ਨਹੀਂ ਹੈਗਾ। ਮੈਨੂੰ ਤੇ ਬੜੀ ਹੈਰਾਨਗੀ ਹੋਈ ਗੱਲ ਸੁਣ ਕੇ ਵੀ ਇੱਕ ਵੀਰ ਨੂੰ ਤਾਬਿਆ ਤੇ ਇਸ ਕਰਕੇ ਨਹੀਂ ਬੈਠਣ ਦਿੱਤਾ ਗਿਆ ਵੀ ਇਹਨਾਂ ਨੇ ਜੀ ਪੈਂਟ ਕਮੀਜ਼ ਪਾਈ ਹੋਈ ਹੈ, ਵੀ ਇਹਨਾਂ ਨੇ ਪੈਂਟ ਕਮੀਜ਼ ਪਾਈ ਹੋਈ ਹੈ, ਇਹਨਾਂ ਨੂੰ ਆਪਾਂ ਤਾਬਿਆ ਤੇ ਨਹੀਂ ਬੈਠਣ ਦੇਣਾ। ਮੈਂ ਬੇਨਤੀ ਦਾ ਕਾਰਨ ਉਹਦੇ ਅੰਦਰ ਦੀ ਤਸੀਰ ਦਾ ਮਸਲਾ ਆ, ਉਹਦੇ ਅੰਦਰ ਦੀ ਆਈਡੀਓਲੋਜੀ। ਹੁਣ ਬਾਹਰੋਂ ਦੇਖੋ ਜੀ, ਬੰਦੇ ਨੇ ਐਪਲ ਦਾ ਫੋਨ ਲਿਆਂਦਾ, ਪਰ ਅੰਦਰੋਂ ਪਤਾ ਲੱਗਾ ਇਹ ਤਾਂ ਚਾਈਨਾ ਮੇਡ ਆ। ਹੁਣ ਉਹ ਐਪਲ ਨਹੀਂ ਕਿਹਾ ਜਾ ਸਕਦਾ। ਗੌਰ ਕਰਿਓ, ਉਹਨੂੰ ਐਪਲ ਨਹੀਂ ਕਿਹਾ ਜਾ ਸਕਦਾ। ਮਸਲਾ ਤੇ ਸਾਡੇ ਅੰਦਰ ਦੀ ਤਸੀਰ ਦਾ ਆ। ਲਓ, ਸਤਿਗੁਰੂ ਨੇ ਵੀ ਪਹਿਰਾਵਾ ਧਾਰਨ ਕੀਤਾ ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਕਰਕੇ ਵਾਪਸ ਆਏ, ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀਆਂ ਕਰਕੇ ਵਾਪਸ ਆਏ, ਆਪਾਂ ਵੀ ਚੈਪਟਰ ਸੰਪੂਰਨ ਕਰਦੇ ਚੱਲੀਏ, ਤਾਂ ਗੁਰੂ ਸਾਹਿਬ ਨੇ ਕੀ ਕੀਤਾ? ਭੇਖ ਉਦਾਸੀ ਸਗਲ ਉਤਾਰਾ। ਭਾਈ ਗੁਰਦਾਸ ਜੀ, ਜਿੰਨਾ ਵੀ ਭੇਖ, ਜਿੰਨਾ ਵੀ ਪਹਿਰਾਵਾ ਧਾਰਮਿਕ ਮਹਾਰਾਜ ਨੇ ਪਹਿਨਿਆ ਸੀਗਾ ਪ੍ਰਚਾਰ ਦੇ ਵਾਸਤੇ, ਤਾਂ ਉਹਨਾਂ ਨੇ ਕੀ ਕੀਤਾ? ਉਹ ਸਾਰਾ ਭੇਖ ਲਾਹ ਕੇ ਰੱਖ ਦਿੱਤਾ। ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਜਦੋਂ ਕਰਤਾਰਪੁਰ ਸਾਹਿਬ ਵਿੱਚ ਆਏ ਨੇ ਮਹਾਰਾਜ, ਗੁਰੂ ਸਾਹਿਬ ਨੇ ਉਹ ਧਾਰਮਿਕ ਲਿਬਾਸ ਲਾਹ ਕੇ ਪਾਸੇ ਕਰ ਦਿੱਤਾ। ਫਿਰ ਦੁਨਿਆਵੀ ਕੱਪੜੇ, ਜਿਵੇਂ ਵੀਰੋ ਤੇ ਭੈਣੋ ਤੁਸੀਂ ਪਾ ਕੇ ਬੈਠੇ ਹੋਏ ਆ, ਕੋਈ ਪਜਾਮਾ ਪਾ ਕੇ ਬਹਿ ਜਾਂਦਾ, ਕੋਈ ਪੈਂਟ ਕਮੀਜ਼ ਪਾ ਕੇ ਬਹਿ ਜਾਂਦਾ ਹੈ। ਸਾਨੂੰ ਤੇ ਬੜੀ ਹਾਸੋਹੀਣੀ ਗੱਲ ਹੁੰਦੀ ਹੈ ਵੀ ਜੇ ਕਿਤੇ ਰੱਬੀ ਸਬੱਬੀ BHai ji ਪੈਂਟ ਕਮੀਜ਼ ਪਾ ਲੈਣ ਤਾਂ ਭੋਲੇ ਵੀਰ ਪੁੱਛਦੇ ਨੇ ਜੀ ਤੁਸੀਂ ਵੀ ਪੈਂਟ ਕਮੀਜ਼ ਪਾ ਲੈਂਦੇ ਹੋ? ਮਾਫ ਕਰਨਾ ਵੀ BHai ji ਕਿਹੜਾ ਹੁਣ ਏਲੀਅਨ ਨੇ ਵੀ ਉਹਨਾਂ ਨੂੰ ਰੱਬ ਨੇ ਮਨਾ ਕੀਤਾ ਵੀ ਤੁਸੀਂ ਇਹ ਨਹੀਂ ਪਾਣੇ। ਅਸੀਂ ਵੀ ਤੁਹਾਡੇ ਵਰਗੇ ਹੀ ਹਾਂ। ਇਹਦਾ ਧਰਮ ਨਾਲ ਨਹੀਂ ਮਸਲਾ, ਇਹ ਇੱਕ ਡਿਸਪਲਿਨ ਦੀ ਗੱਲ ਹੈ, ਇੱਕ ਤੁਹਾਡੇ ਅਕਸ਼ ਦੀ ਗੱਲ ਹੈ, ਇਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਤੁਸੀਂ ਪਾਓ ਜਾਂ ਨਾ ਪਾਓ, ਮਸਲਾ ਤੇ ਇਹ ਆ ਵੀ ਅੰਦਰ ਕੱਪੜੇ ਪਾਏ ਕਿ ਨਹੀਂ ਪਾਏ। ਮਾਫ ਕਰਨਾ ਜੀ, ਅੰਦਰ ਈਰਖਾ, ਨਿੰਦਾ, ਚੁਗਲੀ, ਦਵੈਸ਼, ਇਹਨੂੰ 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 ਨੰਗਾ ਕੀਤਾ ਅਸੀਂ। ਬਾਹਰੋਂ ਅਸੀਂ ਕਹਿੰਦੇ ਆ ਬੜੀ ਵਧੀਆ ਪੱਗ ਆ, ਅਸੀਂ ਤਾਂ ਪੱਗ ਵੀ ਰਜਿਸਟ੍ਰੇਸ਼ਨ ਜਿਵੇਂ ਕਰਾ ਕੇ ਆਏ ਹੁੰਨੇ ਆ। ਗੱਲ ਮੈਂ ਕਰ ਰਿਹਾ ਵੀ ਅਸੀਂ ਜਿਵੇਂ ਮਤਲਬ ਜਿਵੇਂ ਗੁਰੂ ਸਾਹਿਬ ਨਾ ਰਜਿਸਟ੍ਰੇਸ਼ਨ ਕਰਾ ਕੇ ਗਏ ਹੋਣ ਵੀ ਕਾਲੀ ਪੱਗ ਨਹੀਂ ਬੰਨਣੀ, ਚਿੱਟੀ ਬੰਨਣੀ ਆ, ਪੀਲੀ ਨਹੀਂ ਬੰਨਣੀ, ਆਹ ਨਹੀਂ ਬੰਨਣੀ, ਐਦਾਂ ਦੀਆਂ ਮਤਲਬ ਗੱਲਾਂ। ਇਹਨੂੰ ਅਸੀਂ ਕੀ ਕੀਤਾ? ਧਰਮ ਨਾਲ ਜੋੜ ਲਿਆ। ਨਹੀਂ ਨਹੀਂ ਸੰਗਤ ਜੀ, ਇਹਦਾ ਧਰਮ ਨਾਲ ਨਹੀਂ, ਇਹ ਤੁਹਾਡੀ ਆਪਣੀ ਫਿਜ਼ੀਕਲੀ ਰਿਕੁਆਇਰਮੈਂਟ ਦੇ ਉੱਤੇ ਖੜਾ ਆ। ਮੇਰੀ ਇੱਕ ਗੱਲ ਦਾ ਗੌਰ ਕਰਦੇ ਜਾਣਾ, ਮੈਂ ਕਿਸੇ ਚੀਜ਼ ਤੋਂ ਮਨਾ ਨਹੀਂ ਕਰ ਰਿਹਾ, ਮੈਂ ਉਹਦਾ ਰੇਸ਼ੋ ਦੱਸ ਰਿਹਾ ਆਪ ਜੀ ਨੂੰ। ਉਹਦਾ ਰੇਸ਼ੋ ਕੀ ਹੈ, ਕਿੱਥੋਂ ਤੱਕ ਕਿਹੜੀ ਚੀਜ਼ ਦੀ ਸੀਮਾ ਆ। ਅਸੀਂ ਸੀਮਾ ਵਿੱਚ ਨਹੀਂ ਆ ਰਹੇ, ਅਸੀਂ ਲੋਕਾਂ ਦੀਆਂ ਜਾਂ ਇਹੋ ਜਿਹੇ ਜਿਹੜੇ BHai ji ਆਉਂਦੇ ਆ ਉਹਨਾਂ ਦੀ ਗੱਲ ਨੂੰ ਆਪਾਂ ਮੰਨ ਕੇ ਬਹਿ ਜਾਂਦੇ ਆ। ਜਿਹਨੇ ਗੋਲ ਪੱਗ ਬੰਨ੍ਹੀ ਹੈ ਉਹ ਵੱਖਰੇ ਹੋ ਗਏ, ਜਿਹਨੇ ਐਦਾਂ ਦੀ ਬੰਨ੍ਹੀ ਹੈ ਉਹ ਵੱਖਰੇ ਹੋ ਗਏ। ਮਾਫ ਕਰਿਓ, ਅਸੀਂ ਦੁਮਾਲੇ ਤੇ ਰੁਮਾਲੇ ਵਿੱਚ ਉਲਝ ਕੇ ਰਹਿ ਗਏ। ਜਿਹੜਾ ਤੱਤ ਸੀਗਾ ਨਾ ਉਹ ਆਪਾਂ ਹਾਈਡ ਕਰ ਗਏ। ਗੁਰੂ ਨਾਨਕ ਸਾਹਿਬ ਨੇ ਪਹਿਰਾਵਾ ਪਹਿਨਿਆ, ਲੇਕਿਨ ਪਹਿਰਾਵਾ ਪਹਿਨਣ ਤੋਂ ਬਾਅਦ ਇਹ ਨਹੀਂ ਕਿਹਾ ਬਈ ਲਓ ਜੀ ਜਿਹਨੇ ਆਹ ਕੱਪੜੇ ਪਹਿਨ ਲਏ ਬੰਦਾ ਧਾਰਮਿਕ ਆ। ਗੁਰੂ ਸਾਹਿਬ ਨੇ ਇੱਕੋ ਗੱਲ ਮੁਕਾਈ, ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ। ਲਓ ਉੱਥੇ ਲਫ਼ਜ਼ ਕੀ ਹੈ? ਹੋਰ। ਹੋਰ ਦਾ ਮਤਲਬ ਜਿਹਦੇ ਥਰੂ ਇਹੋ ਜਿਹੀ ਡਰੈਸ ਜਿਹਦੇ ਕਰਕੇ ਬੰਦਾ ਐਕਸਪੋਜ਼ ਨਾ ਹੁੰਦਾ ਹੋਵੇ, ਸੋ ਕਾਲਡ ਜਿਹਨੂੰ ਆਪਾਂ ਨਗਨਤਾ ਕਹਿੰਦੇ ਆ, ਮਨ ਵਿੱਚ ਵਿਕਾਰ ਨਾ ਆਉਂਦੇ ਹੋਣ। ਗੁਰੂ ਕਹਿਣ ਲੱਗੇ ਬਾਣੀ 'ਚ, ਕਹਿੰਦੇ ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੇ ਚੱਲੇ ਬੇਕਾਰ। ਬਸ ਐਦਾਂ ਦੀ ਡਰੈਸ ਪਹਿਨਣ ਤੋਂ ਮਨਾ ਕੀਤਾ ਗੁਰੂ ਸਾਹਿਬ ਨੇ।